ਇਸ ਵੀਰ ਨੂੰ ਤਾਂ ਤੁਸੀਂ ਜਾਣਦੇ ਹੋਵੋਗੇ, ਜਿਹੜੇ ਜਾਣਦੇ ਨੇ ਉਹਨਾਂ ਨੂੰ ਪਤਾ ਹੈ ਕਿ ਇਹ ਵੀਰ ਸਿੱਧੂ ਮੂਸੇਵਾਲੇ ਦਾ ਕੱਟੜ ਫੈਨ ਹੈ। ਵੀਰ ਦਾ ਨਾਮ ਆ ਸ਼ੈਰੀ ਸ਼ਰਮਾ ਅਤੇ ਸਿੱਧੂ ਮੂਸੇਵਾਲੇ ਦੇ ਨਾਲ ਕਾਫੀ ਵਾਰੀ ਇਹ ਵੀਰ ਮਿਲ ਵੀ ਚੁੱਕਿਆ ਹੈ ਅਤੇ Parmish Verma ਦੇ ਡਾਈਵੋਰਸ ਦੇ ਰੂਮਰਸ ਨੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਸਾਰੇ ਪਾਸੇ ਛਾਏ ਹੋਏ ਨੇ ਅਤੇ ਇਸ ਵੀਰ ਨੇ ਸਾਰਾ ਕੁਝ ਸੱਚ ਦੱਸਿਆ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਕਿਵੇਂ ਨੈਗੇਟਿਵਿਟੀ ਫੈਲਾਈ ਜਾਂਦੀ ਹੈ ਅਤੇ ਪੇਜਾਂ ਵਾਲੇ ਆਪਣੇ ਕੁਝ ਟਾਈਮ ਦੇ ਐਂਟਰਟੇਨਮੈਂਟ ਵਾਸਤੇ ਕਿਸੇ ਦੀ ਪਰਸਨਲ ਲਾਈਫ ਦੇ ਨਾਲ ਕਿਵੇਂ ਖਿਲਵਾੜ ਕਰਦੇ ਨੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਮੀਮਸ ਵੀ ਬਣਾਏ ਜਾ ਰਹੇ ਨੇ Parmish Verma ਦੇ ਡਾਈਵੋਰਸ ਨੂੰ ਲੈ ਕੇ। ਤਾਂ ਉਹਨਾਂ ਦੀ ਸਾਰਿਆਂ ਦੀ ਰੇਲ ਬਣਾਈ ਹੈ ਇਸ ਬਾਈ ਨੇ ਤੇ ਬਹੁਤ ਹੀ ਚੰਗੀਆਂ ਗੱਲਾਂ ਕੀਤੀਆਂ ਨੇ। ਵੀਰ ਦੀ ਗੱਲਾਂ ਤੁਹਾਨੂੰ ਵਧੀਆ ਲੱਗੇ ਤਾਂ ਤੁਸੀਂ ਸ਼ੇਅਰ ਜ਼ਰੂਰ ਕਰਿਓ ਹਰ ਇੱਕ ਦੇ ਕੋਲ।
ਬਾਈ Parmish Verma ਦਾ ਹੋਇਆ ਡਿਵੋਰਸ, ਇਹ ਖਬਰ ਆਈ ਬਾਈ, ਬੜਾ ਮਨ ਦੁਖਿਆ ਯਾਰ ਵੀ ਬੰਦੇ ਦਾ ਘਰ ਉਹ ਖਰਾਬ ਹੋ ਗਿਆ ਹੈ। ਤੇ ਆਪਣੇ ਜਿਹੜੇ ਸੋਸ਼ਲ ਮੀਡੀਆ ਪੇਜਾਂ ਵਾਲੇ ਆ, ਜਿਹੜੇ ਆ ਮੀਮਸ ਬਣਾਈ ਜਾਂਦੇ ਆ, ਇਹਨਾਂ ਨੇ ਬਈ ਆਹ ਚੀਜ਼ ਦਾ ਐਡਾ ਮਜ਼ਾਕ ਬਣਾਇਆ, ਐਡੀ ਗਰਦ ਉਠਾਈ ਇਹਨਾਂ ਨੇ, ਨੋ ਮੋਰ ਛੜਾ ਯੇ ਵੋ, ਪਤਾ ਨਹੀਂ ਕੀ ਕੀ ਚੀਜ਼ਾਂ ਬਣਾ ਬਣਾ ਕੇ ਪਰਮੀਸ਼ ਦੀਆਂ ਵੀਡੀਓ ਲਾ ਲਾ ਕੇ ਜਲੂਸ ਕੱਢਤਾ ਯਾਰ। ਇੱਕ ਚੀਜ਼ ਤਾਂ ਹੈ, ਸੋਸ਼ਲ ਮੀਡੀਆ ਪਰਸਨਲ ਲਾਈਫ ਦਾ ਵੀ ਮਜ਼ਾਕ ਬਣਾ ਕੇ ਰੱਖ ਦਿੰਦੀ ਹੈ। ਕਦੇ ਕਦੇ ਤਾਂ ਐਂ ਸੋਚਦੇ ਆ ਯਾਰ ਵੀ ਆਹ ਸੋਸ਼ਲ ਮੀਡੀਆ ਨੇ ਕਿੰਨੇ ਲੋਕਾਂ ਦੇ ਘਰ ਖਰਾਬ ਕਰਤੇ, ਕਿੰਨੇ ਲੋਕਾਂ ਦੀ ਜ਼ਿੰਦਗੀ ਦਾ ਮਜ਼ਾਕ ਬਣਾਤਾ, ਵੀ ਕਿੰਨਾ ਇਹ 'ਚ ਜਲੂਸ ਨਿਕਲਦਾ ਯਾਰ। ਤੇ ਹੁਣ ਬੜਾ ਦੁੱਖ ਦੀ ਗੱਲ ਹੈ, ਮੈਂ ਤਾਂ ਕਹਿੰਦਾ ਵੀ ਰੱਬ ਕਰੇ ਵੀ ਇਹ ਸਭ ਫੇਕ ਨਿਊਜ਼ ਹੋਵੇ ਤੇ ਬਾਈ ਦਾ ਜਲਦੀ ਘਰ ਦੁਬਾਰੇ ਬਸ ਜੇ ਯਾਰ। ਪਰ ਜੇ ਇਹ ਸੱਚ ਹੈ ਤਾਂ ਮੈਂ ਸਾਰੇ ਪੇਜ ਵਾਲਿਆਂ ਨੂੰ ਤੇ ਆਪਣੇ ਜਿਹੜੇ ਮਜ਼ਾਕ ਉਡਾਉਣ ਵਾਲੀ ਜਨਤਾ ਨੂੰ ਬੇਨਤੀ ਕਰੂੰਗਾ ਬਾਈ ਵੀ ਕਿਸੇ ਦਾ ਤਾਂ ਘਰ ਬਰਬਾਦ ਹੋ ਗਿਆ ਯਾਰ, ਤੇ ਤੁਸੀਂ ਆਹ ਮਜ਼ਾਕ ਬਣਾ ਬਣਾ ਕੇ ਵੀਡੀਓ ਪਾ ਪਾ ਕੇ ਜਮਾਂ ਹੀ ਜਲੂਸ ਕੱਢੀ ਜਾਂਦੇ ਹੋ ਯਾਰ। ਤੁਸੀਂ ਐਂ ਦੇਖੋ, ਉਹਦੇ ਨਾਲ ਪਿੱਛੇ ਜੇ ਧੀ ਵੀ ਹੈ, ਕੁੜੀ ਹੈਗੀ, ਤੇ ਉਹ ਕਿੰਨਾ ਐਕਸਾਈਟਡ ਸੀਗਾ ਆਪਦੀ ਧੀ ਨੂੰ ਲੈ ਕੇ, ਕਿੰਨਾ ਕਹਿੰਦਾ ਸੀਗਾ ਵੀ ਮੈਂ ਬਹੁਤ ਲੱਕੀ ਹਾਂ। ਤੇ ਹੁਣ ਜਦੋਂ ਇਹੋ ਜਿਹੀਆਂ ਨਿਊਜ਼ ਆਈ ਜਾਂਦੀਆਂ ਤਾਂ ਬੰਦਾ ਕਿੰਨਾ ਅੰਦਰੋਂ ਟੁੱਟਿਆ ਪਿਆ ਹੋਊਗਾ ਯਾਰ। ਸੋ ਸਾਰਿਆਂ ਨੂੰ ਰਿਕੁਐਸਟ ਹੈ ਯਾਰ, ਪਲੀਜ਼ ਆਹ ਚੀਜ਼ਾਂ ਦਾ ਮਜ਼ਾਕ ਨਾ ਬਣਾਓ ਤੇ ਰੱਬ ਕਰੇ ਯਾਰ ਇਹ ਚੀਜ਼ਾਂ ਫੇਕ ਹੋਣ ਤੇ ਜਲਦੀ ਬਾਈ ਦਾ ਦੁਬਾਰੇ ਘਰ ਵਸ ਜੇ। ਧੰਨਵਾਦ।
ਸੋ ਤੁਸੀਂ ਦੇਖ ਵੀ ਸਕਦੇ ਹੋ, ਵੀਰ ਨੇ ਦੱਸਿਆ ਕਿ ਹਾਲੇ ਤੱਕ ਕੋਈ ਵੀ ਕਨਫਰਮੇਸ਼ਨ ਨਹੀਂ ਹੈ, ਪਰ ਆਪਾਂ ਤਾਂ ਇਹੀ ਚਾਹਾਂਗੇ ਵੀ Parmish Verma ਦੀ ਇਹ ਖਬਰ ਝੂਠ ਹੋਵੇ। ਆਪਾਂ ਸਾਰੇ ਚਾਹੁੰਦੇ ਹਾਂ ਕਿ Parmish Verma, ਉਹਨਾਂ ਦੀ ਵਾਈਫ ਅਤੇ ਉਹਨਾਂ ਦੀ ਧੀ ਆਪਸ ਦੇ ਵਿੱਚ ਰਲ ਮਿਲ ਕੇ ਰਹਿਣ ਸਦਾ ਵਾਸਤੇ। ਬਾਕੀ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।